ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ 'ਚ ਆਪਸੀ ਜੰਗ ਚੱਲ ਰਹੀ ਹੈ, ਬਿਕਰਮ ਸਿੰਘ ਮਜੀਠੀਆ ਬਾਗੀ ਸੁਰ 'ਚ ਨਜ਼ਰ ਆ ਰਹੇ ਨੇ ਤੇ ਵੱਡਾ ਸਵਾਲ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਬਿਕਰਮ ਮਜੀਠੀਆ ਨਾਲ ਸਾਂਝ ਪਾਉਣਗੇ ਜਾਂ ਕਿਨਾਰਾ ਕਰਨਗੇ, ਇਹ ਇੱਕ ਚਰਚਾ ਚੱਲ ਰਹੀ ਹੈ।
ਦੇਖੋ, ਮਨਪ੍ਰੀਤ ਸਿੰਘ ਇਯਾਲੀ ਹੈ ਜਿਹੜਾ, ਮੈਂ 2 ਦਿਨ ਤੋਂ ਉਹਨਾਂ ਨਾਲ ਟੱਚ ਹੋਇਆ। ਅੱਜ ਉਹ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਉਹਨਾਂ ਨੇ ਮੱਥਾ ਟੇਕਿਆ ਸਵੇਰੇ। ਉਹਨੇ ਕਿਹਾ ਵੀ ਠੀਕ ਹੈ, ਮਜੀਠੀਆ ਨਾਲ ਮੇਰੀ ਮਿੱਤਰਤਾ ਹੀ, ਉਹਨੇ ਕਿਹਾ ਹੈਗੀ ਆ, ਨਿੱਜੀ ਰਹੀ ਵੀ ਆ ਔਰ ਪੁਰਾਣੇ ਨੇੜੇ ਵੀ ਰਹੇ ਆ, ਉਹਨੇ ਮੰਨੀ ਇਹ ਗੱਲ। ਪਰ ਜੇ ਤੁਸੀਂ ਕਹੋ ਵੀ ਹੁਣ ਕੋਈ ਸਾਂਝ ਬਣੂ ਜਾਂ ਇਹ ਹੋਊਗਾ, ਇੱਥੋਂ ਤੱਕ ਉਹਨੇ ਕਹਿਤਾ ਵੀ ਜੇ ਸੁਖਬੀਰ ਨੂੰ ਲੋਕ ਨਹੀਂ ਮੂੰਹ ਲਾ ਰਹੇ ਤਾਂ ਫਿਰ ਮਜੀਠੀਏ ਦਾ ਵੀ ਉੱਥੇ ਕੋਈ ਲੋਕਾਂ 'ਚ ਬਹੁਤਾ ਵੱਡਾ ਪ੍ਰਭਾਵ ਨਹੀਂ ਇਸ ਸਮੇਂ ਜਾਣ ਵਾਲਾ। ਉਹਨੇ ਕਿਹਾ ਅਸੀਂ ਸਿਰਫ ਤੇ ਸਿਰਫ ਸਿਧਾਂਤ ਨੂੰ ਲੈ ਕੇ ਖੜੇ ਆ ਤੇ ਜਿੱਥੇ ਖੜੇ ਆ, ਜਿਹੜੀ ਸ਼ੁਰੂਆਤ ਕਰ ਚੁੱਕੇ ਆ, ਉੱਥੇ ਹੀ ਰਵਾਂਗੇ।
ਸਤਿ ਸ਼੍ਰੀ ਅਕਾਲ ਜੋਗਿੰਦਰ ਸਰ, ਕੀ ਹਾਲ ਨੇ ਤੁਹਾਡੇ?
ਹਾਂਜੀ ਲਗਨ ਜੀ, ਸਤਿ ਸ਼੍ਰੀ ਅਕਾਲ। ਦਰਸ਼ਕਾਂ ਨੂੰ ਵੀ, ਸਾਰੇ ਜਿੰਨੇ ਵੀ ਜੁੜਦੇ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ।
ਅਸੀਂ ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ 'ਚ ਆਪਸੀ ਜੰਗ ਚੱਲ ਰਹੀ ਹੈ, ਬਿਕਰਮ ਸਿੰਘ ਮਜੀਠੀਆ ਬਾਗੀ ਸੁਰ 'ਚ ਨਜ਼ਰ ਆ ਰਹੇ ਨੇ ਤੇ ਵੱਡਾ ਸਵਾਲ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਬਿਕਰਮ ਮਜੀਠੀਆ ਨਾਲ ਸਾਂਝ ਪਾਉਣਗੇ ਜਾਂ ਕਿਨਾਰਾ ਕਰਨਗੇ, ਇਹ ਇੱਕ ਚਰਚਾ ਚੱਲ ਰਹੀ ਹੈ।
ਲਗਨ, ਇਹ ਬੜਾ ਵਾਕਈ ਇਹ ਬੜਾ ਸਵਾਲ ਹੈ। ਦੇਖੋ, ਇਹਦੇ ਨਾਲ ਇਹ ਇਕੱਲਾ ਇਹੀ ਸਵਾਲ ਨਹੀਂ, ਇਹਦੇ ਨਾਲ ਜੁੜੇ ਹੋਏ ਹੋਰ ਵੀ ਸਵਾਲ ਨਿਕਲਦੇ ਆ। ਕਈ ਲੋਕ ਇਹ ਵੀ ਸੋਚਦੇ ਆ ਵੀ ਸ਼ਾਇਦ ਜਿਹੜਾ ਮਨਪ੍ਰੀਤ ਸਿੰਘ ਇਯਾਲੀ ਹੈ ਜੀ, ਜਿਹੜਾ ਇੰਨਾ ਲੰਬੇ ਸਮੇਂ ਤੋਂ ਸਟੈਂਡ ਲਈ ਆਉਂਦਾ, ਸ਼ਾਇਦ ਅੰਦਰ ਖਾਤੇ ਵੀ ਇਸ਼ਾਰਾ ਜਿਹੜਾ ਬਿਕਰਮ ਮਜੀਠੀਏ ਦਾ ਹੀ ਹੋਵੇ। ਪਰ ਇਹ ਜਿਹੜੀ ਤੁਸੀਂ ਨਾਲ ਗੱਲ ਕੀਤੀ ਹੈ ਨਾ ਵੀ ਕੀ ਕਿਨਾਰਾ ਕਰਨਗੇ, ਉਹ ਕਿਨਾਰਾ ਕਰ ਹੀ ਚੁੱਕੇ ਆ। ਦੇਖੋ, ਮਨਪ੍ਰੀਤ ਸਿੰਘ ਇਯਾਲੀ ਹੈ ਜਿਹੜਾ, ਉਹਦੇ ਨਾਲ ਅੱਜ ਕਹਿ ਲਓ Vasda Punjab ਦੀ ਆਪਾਂ ਗੱਲਬਾਤ ਵੀ ਕਹਿ ਸਕਦੇ ਹਾਂ ਸਪੈਸ਼ਲ, ਜਾਂ ਮੈਂ 2 ਦਿਨ ਤੋਂ ਉਹਨਾਂ ਨਾਲ ਟੱਚ ਹੋਇਆ। ਅੱਜ ਉਹ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਉਹਨਾਂ ਨੇ ਮੱਥਾ ਟੇਕਿਆ ਸਵੇਰੇ ਤੇ ਉੱਥੇ ਵੀ ਗੱਲਬਾਤ ਹੋਈ ਹੈ। ਖੈਰ ਦਰਬਾਰ ਚੋਂ ਜਦੋਂ ਮੱਥਾ ਟੇਕ ਕੇ ਬਾਹਰ ਆ ਗਏ ਆ ਔਰ ਉਦੋਂ ਗੱਲਬਾਤ ਹੋਈ ਹੈ। ਤਾਂ ਉਹਨਾਂ ਨੇ ਇਹ ਗੱਲ ਤਾਂ ਦੇਖੋ, ਇਹ ਆਪਣਾ ਇਕੱਲਾ ਚੈਨਲ ਦਾ ਸਵਾਲ ਨਹੀਂ, ਇਹ ਲੋਕਾਂ ਦਾ ਬੜਾ, ਲੋਕ ਮਨਾਂ 'ਚ, ਪੰਜਾਬੀਆਂ ਦੇ ਮਨਾਂ 'ਚ, ਅਕਾਲੀ ਦਲ ਦੇ ਜਿਹੜੀਆਂ ਅਕਾਲੀ ਸਫਾਂ ਨੇ ਜਾਂ ਪਾਰਟੀ ਦੇ ਵਰਕਰ ਆ, ਉਹਨਾਂ ਦੇ ਮਨਾਂ 'ਚ ਵੀ ਇਹ ਬੜਾ ਸਵਾਲ ਹੈ ਵੀ ਕੀ ਇਹ ਹੁਣ ਜੋੜੀ ਜੁੜ ਕੇ ਚੱਲੂਗੀ। ਆਪਾਂ ਬਈ ਕੱਲ ਵੀ ਇਹ ਤੇ ਚਰਚਾ ਕੀਤੀ ਹੈ, ਪਰ ਉਹ ਮਨਪ੍ਰੀਤ ਸਿੰਘ ਇਯਾਲੀ ਨੇ ਇਹਦੇ ਬਾਰੇ ਸਪਸ਼ਟ ਕਹਿਤਾ। ਉਹਨੇ ਕਿਹਾ ਵੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਹੈ, 5 ਮੈਂਬਰੀ ਕਮੇਟੀ, ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ, ਹੁਕਮਨਾਮੇ ਦੀ ਰੌਸ਼ਨੀ ਹੈ, 5 ਮੈਂਬਰੀ ਕਮੇਟੀ ਉਸ ਸੰਦਰਭ 'ਚ, ਉਸ ਰੌਸ਼ਨੀ 'ਚ ਹੀ ਕੰਮ ਕਰੂਗੀ।
ਜੀ।
ਠੀਕ ਹੈ, ਉਹ ਇਯਾਲੀ ਨਾਲ ਉਹਨੇ ਕਿਹਾ ਆਪਣੇ ਸੌਰੀ ਮਜੀਠੀਆ ਨਾਲ ਮੇਰੀ ਮਿੱਤਰਤਾ ਹੀ ਉਹਨੇ ਕਿਹਾ ਹੈਗੀ ਆ ਨਿੱਜੀ
ਹੂੰ
ਰਹੀ ਵੀ ਆ ਔਰ ਪੁਰਾਣੇ ਨੇੜੇ ਵੀ ਰਹੇ ਆ, ਉਹਨੇ ਮੰਨੀ ਹੈ ਇਹ ਗੱਲ। ਪਰ ਜੇ ਤੁਸੀਂ ਕਹੋ ਵੀ ਹੁਣ ਕੋਈ ਸਾਂਝ ਬਣੂ ਜਾਂ ਇਹ ਹੋਊਗਾ, ਇੱਥੋਂ ਤੱਕ ਉਹਨੇ ਕਹਿਤਾ ਵੀ ਜੇ ਮਤਲਬ ਸੁਖਬੀਰ ਨੂੰ ਲੋਕ ਨਹੀਂ ਮੂੰਹ ਲਾ ਰਹੇ ਤਾਂ ਫਿਰ ਮਜੀਠੀਏ ਦਾ ਵੀ ਉੱਥੇ ਕੋਈ ਲੋਕਾਂ 'ਚ ਬਹੁਤਾ ਵੱਡਾ ਪ੍ਰਭਾਵ ਨਹੀਂ ਇਸ ਸਮੇਂ ਜਾਣ ਵਾਲਾ। ਉਹਨੇ ਕਿਹਾ ਅਸੀਂ ਸਿਰਫ ਤੇ ਸਿਰਫ ਸਿਧਾਂਤ ਨੂੰ ਲੈ ਕੇ ਖੜੇ ਆ ਤੇ ਜਿੱਥੇ ਖੜੇ ਆ, ਜਿਹੜੀ ਸ਼ੁਰੂਆਤ ਕਰ ਚੁੱਕੇ ਆ, ਉੱਥੇ ਹੀ ਰਵਾਂਗੇ।
ਹੂੰ
ਜਿਹੜਾ ਇਸ ਮਰਜ਼ਾਦਾ 'ਚ ਸਿਧਾਂਤ ਨਾਲ ਜੁੜ ਕੇ ਨਾਲ ਤੁਰਨਾ ਚਾਹੂਗਾ, ਹੈ ਤਾਂ ਸਭ ਨੂੰ ਹੀ ਖੁੱਲ੍ਹਾ ਸੱਦਾ ਹੀ ਹੈ ਅਕਾਲੀ ਦਲ 'ਚ। ਔਰ ਜਿਸ ਤਰ੍ਹਾਂ ਅਕਾਲੀ ਦਲ ਨੇ ਬਾਦਲ ਧੜੇ ਨੇ ਕਹਿ ਲਓ, ਉਹ ਤਾਂ ਕਿੰਨੇ ਲੱਖਾਂ 'ਚ ਤਾਂ ਭਰਤੀ ਦਿਖਾਤੀ ਉਹਨਾਂ ਨੇ, ਔਰ ਸਾਰੀਆਂ ਤਿਆਰੀਆਂ ਜਿਹੜੀਆਂ ਡੈਲੀਗੇਟ ਚੁਣ ਕੇ ਪ੍ਰਧਾਨਗੀ ਤੱਕ ਦੀ ਤਿਆਰੀ ਕੀਤੀ ਹੋਈ ਹੈ, ਇਹ ਤਾਂ ਹਜੇ ਜਿਹੜੀ ਭਰਤੀ ਮੈਂ ਉਹਦੀ ਸ਼ੁਰੂਆਤ ਹੋਣੀ ਹੈ।
ਹੂੰ ਹੂੰ
ਔਰ ਖੈਰ ਮੈਂ ਉਹਨੂੰ Manpreet Ayali ਨੂੰ ਕਈ ਹੋਰ ਵੀ ਜੁੜੇ ਹੋਏ ਸਵਾਲ ਕੀਤੇ ਆ, ਉਹ ਮੈਂ ਲਿਖੇ ਆ ਅੱਜ ਲਗਨ ਜੀ, ਸਵਾਲ ਤੇ ਜਵਾਬ ਨਾ ਜਿਹੜੇ ਆ ਮੈਂ ਆਪਦੇ ਉੱਤੇ ਵੀ ਕੀਤੇ ਆ ਸ਼ੇਅਰ।
ਜੀ
ਮੈਂ ਜੇ ਕਹੋ ਤਾਂ ਕਿਉਂਕਿ Vasda Punjab ਵੱਲੋਂ ਹੀ ਗੱਲਬਾਤ ਉਹਨਾਂ ਨਾਲ ਕੀਤੀ ਹੈ।
ਜੀ ਬਿਲਕੁਲ ਸਰ, ਤੁਹਾਨੂੰ ਪੂਰਾ ਕਰ
ਮੈਂ ਦੇਖੋ ਇਹ ਲੋਕਾਂ ਦਾ ਸਵਾਲ ਹੈ, ਸਭ ਤੋਂ ਵੱਡਾ ਜਿਹੜਾ ਸਵਾਲ ਹੈ ਨਾ ਲੋਕ ਇਹ, ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਜਿਸ ਤਰ੍ਹਾਂ ਦਾ ਹੁਣ Manpreet Ayali ਦਾ ਆਭਾਰ ਨਜ਼ਰ ਆ ਰਿਹਾ, ਜਾਂ ਜਿਸ ਤਰ੍ਹਾਂ ਲੋਕਾਂ ਦੀ ਨਜ਼ਰ ਜਾਂ ਲੋਕਾਂ ਦੀ ਟੇਕ ਜਾਂ ਲੋਕ ਉਹਨੂੰ ਦੇਖਦੇ ਪਏ ਆ, ਉਸ ਰੂਪ 'ਚ ਮੈਂ ਪਹਿਲਾਂ ਸਵਾਲ ਹੀ ਇਹ ਕੀਤਾ, ਮੈਂ ਕਿਹਾ ਅੱਗੇ ਬਾਦਲ ਪਰਿਵਾਰ ਸੁਖਬੀਰ ਦੀ ਉਹ ਸੀ ਵੀ ਵਿਅਕਤੀਗਤ ਤੌਰ ਤੇ ਉਹਦੀ ਬੱਲੇ ਬੱਲੇ ਆ, ਪਾਰਟੀ ਤਾਂ ਪਿੱਛੇ ਰਹਿ ਗਈ, ਤੇ ਹੁਣ ਕੀ Manpreet Ayali ਦੀ ਫਿਰ ਇਸ ਰੂਪ ਜਿਹੜੀ ਇਹ ਪਕੜ ਬਣ ਜਾਊਗੀ?
ਹੂੰ ਹੂੰ ਹੂੰ
ਤਾਂ ਬੜਾ ਮੈਨੂੰ ਵਧੀਆ ਜਵਾਬ ਲੱਗਿਆ। ਉਹਨੇ ਕਿਹਾ ਵੀ ਜਿਹੜੀ ਸਾਡੀ ਭਾਵਨਾ ਹੈ, ਪੰਜ ਮੈਂਬਰੀ ਕਮੇਟੀ ਦੀ ਭਾਵਨਾ ਜਾਂ ਪਹਿਲ ਹੈ ਕਹਿ ਲਈਏ,
ਹੂੰ
ਉਹ ਇਹੀ ਆ ਵੀ ਜਿਹੜੀਆਂ ਪੰਜਾਬ ਦੀ ਖੇਤਰੀ ਪਾਰਟੀ ਹੈ ਅਕਾਲੀ ਦਲ, ਉਹਦਾ ਆਭਾਰ ਹੋਣਾ ਚਾਹੀਦਾ, ਨਾ ਕਿ ਕਿਸੇ ਇੱਕ ਵਿਅਕਤੀ ਦਾ ਆਭਾਰ ਹੋਣਾ ਚਾਹੀਦਾ ਜਾਂ ਇੱਕ ਪਰਿਵਾਰ ਦਾ ਆਭਾਰ ਹੋਣਾ ਚਾਹੀਦਾ।
ਹੂੰ
ਜਿਹੜੀਆਂ ਸਿੱਖ ਸੰਸਥਾਵਾਂ ਨੇ, ਚਾਹੇ ਉਹ ਸ਼੍ਰੋਮਣੀ ਕਮੇਟੀ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਾਂ ਅਕਾਲੀ ਦਲ ਵੀ ਜਿਹਦਾ ਪੰਥਕ ਏਜੰਡਾ, ਵੀ ਉਹ ਸੰਸਥਾਵਾਂ, ਉਹ ਜਥੇਬੰਦੀਆਂ ਦਾ ਆਭਾਰ ਹੋਣਾ ਚਾਹੀਦਾ।
ਜੀ
ਉਹਦੇ ਲਈ ਅਸੀਂ, ਉਹਨੇ ਕਿਹਾ ਵੀ ਲੜ ਰਹੇ ਹਾਂ, ਤੇ ਮੇਰੀ, ਉਹਨੇ ਕਿਹਾ ਵੀ ਮੇਰੀ ਨਿੱਜੀ ਲਾਲਸਾ ਜਾਂ ਨਿੱਜੀ ਹਿੱਤਾਂ ਲਈ ਕਦੇ ਵੀ ਲੜਾਈ ਨਹੀਂ ਹੋਊਗੀ।
ਹੂੰ
ਪਰ ਜਿਹੜੀ ਪਰਿਵਾਰਵਾਦ ਦੀ ਵੀ ਗੱਲ ਆ, ਇਹਨੂੰ ਕਹਿੰਦਾ ਮੂਲ ਰੂਪ 'ਚ ਹੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਖਤਮ ਹੋਵੇ, ਮਤਲਬ ਅਕਾਲੀ ਦਲ ਚੋਂ, ਜੇ ਸੰਗਤ ਨੇ ਮਤਲਬ ਉਹ ਲਾਈ ਡਿਊਟੀ ਅੱਗੇ ਵਧਾਇਆ।
ਜੀ।
ਬਾਕੀ ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਆ ਜੋ ਇਹ ਵੀ ਹੋਈ ਕਿ ਉਹ ਤਖਤ ਸ੍ਰੀ ਹਜ਼ੂਰ ਸਾਹਿਬ ਮਹਾਰਾਜ ਦੇ ਘਰੇ ਚਲੋ ਨਤਮਸਤਕ ਹੋ ਕੇ ਆਸ਼ੀਰਵਾਦ ਇਹੀ ਲੈਣ ਗਿਆ।
ਔਰ ਦੇਖੀਏ ਤਾਂ ਇੱਥੇ ਬੜੇ ਵੱਡਾ ਪੰਥਕ ਪਰਿਵਾਰ ਹੈ। ਭਾਈ ਅਮਰੀਕ ਸਿੰਘ, ਜਿਹੜੇ ਸ਼ਹੀਦ ਭਾਈ ਅਮਰੀਕ ਸਿੰਘ ਨੇ ਇਸ ਪੰਜ ਮੈਂਬਰੀ ਕਮੇਟੀ 'ਚ, ਉਹਨਾਂ ਦੀ ਸਪੁੱਤਰੀ ਬੀਬੀ ਸਤਵੰਤ ਕੌਰ, ਜਿਹੜਾ ਇਹ ਪਰਿਵਾਰ ਆ ਬੜਾ ਸਿੱਖਾਂ 'ਚ ਕਹਿ ਲਓ ਸਤਿਕਾਰਿਆ ਜਾਣ ਵਾਲਾ ਪਰਿਵਾਰ ਆ, ਔਰ ਉਹ ਵੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ। ਉਹਨਾਂ ਦਾ ਬੜਾ ਵੱਡਾ ਸਤਿਕਾਰ ਹੈ, ਉਸ ਪਰਿਵਾਰ ਦਾ ਬੜਾ ਵੱਡਾ ਸਤਿਕਾਰ ਹੈ। ਹੋਰ ਵੀ ਸੰਤਾ ਸਿੰਘ ਮਹਿਤਪੁਰੀ ਨੇ, ਵਡਾਲਾ ਸਾਹਿਬ ਹੈ, ਆਪਣੇ ਢੂੰਦਾ ਸਾਹਿਬ ਨੇ, ਸਾਰੇ ਪੰਜ ਮੈਂਬਰੀ ਕਮੇਟੀ ਹੈ ਨਾ ਜਿਨ੍ਹਾਂ ਨੇ ਸਟੈਂਡ ਲਿਆ ਹੋਇਆ।
ਜੀ
ਮੈਂ ਇੱਕ ਹੋਰ ਦੱਸ ਦਿੰਦਾ ਤੁਹਾਨੂੰ, ਚਲੋ ਗੱਲ ਚੱਲੀ ਹੈ ਤਾਂ ਮੈਂ ਇੱਕ ਦੋ ਹੋਰ ਸਵਾਲ ਵੀ ਹੈ, ਕਿਉਂਕਿ ਲੋਕ ਨਾ ਇਹ ਅਕਸਰ ਹੀ ਪੁੱਛਦੇ ਆ, ਖਾਸ ਕਰ ਜਿਹੜੇ ਅਕਾਲੀ ਪੁਰਾਤਨ ਟਕਸਾਲੀ ਅਕਾਲੀ ਨੇ ਜਾਂ ਪਰਿਵਾਰ ਨੇ, ਤਾਂ ਉਹ ਇਹ ਵੀ ਪੁੱਛਦੇ ਆ ਵੀ ਦੱਸੋ ਜੀ ਅਕਾਲੀ ਦਲ ਦੀ ਜਿਹੜੀ ਜਥੇਦਾਰਾਂ ਦੀ ਦਿੱਖ ਹੈ ਜਾਂ ਪ੍ਰਧਾਨ ਦੀ ਜਿਹੜੀ ਦਿੱਖ ਹੋਣੀ ਚਾਹੀਦੀ ਹੈ, ਵੀ ਉਹ ਇਯਾਲੀ ਸਾਹਿਬ ਤਾਂ ਦਾੜ੍ਹੀ ਬੰਨ੍ਹਦੇ ਵੀ ਹੈ।
ਜੀ ਹੂੰ ਹੂੰ
ਜਾਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿ ਤੁਹਾਡੇ ਚਿਹਰੇ ਤੇ, ਉਹ ਕਹਿੰਦੇ ਜਦੋਂ ਸਿਧਾਂਤ, ਬੜਾ ਮੈਨੂੰ ਵਧੀਆ ਜਵਾਬ ਲੱਗਿਆ, ਉਹ ਕਹਿੰਦੇ ਜਦੋਂ ਸਿਧਾਂਤ ਦੀ ਲੜਾਈ ਲੜ ਰਹੇ ਹਾਂ, ਸਿਧਾਂਤ ਮਨ 'ਚ ਬਹਿ ਗਿਆ
ਹੂੰ
ਤਾਂ ਉਹ ਜਿਹੜਾ ਹੌਲੀ ਹੌਲੀ, ਹੌਲੀ ਨਹੀਂ ਕਹਿੰਦਾ ਜਲਦੀ, ਮਤਲਬ ਚਿਹਰੇ ਤੇ ਵੀ ਦਿਖਣਾ ਸ਼ੁਰੂ ਹੋਊਗਾ।
ਹੂੰ
ਜਿਹੜੀ ਹੈਗੀ ਹੈ। ਇੱਕ ਮੈਂ ਹੋਰ ਵੀ ਲਗਨ ਜੀ, ਮੈਂ ਨਾ ਸਵਾਲ ਜਿਹੜਾ ਇੱਕ ਹੋਰ ਵੀ ਕੀਤਾ ਸੀ, ਕਿਉਂਕਿ ਆਪਣੇ ਨਹੀਂ ਲੋਕਾਂ ਦੇ ਹੀ, ਚਲੋ ਮਜੀਠੀਆ ਵਾਲਾ ਤਾਂ ਆਪਾਂ ਖੈਰ ਪਹਿਲਾਂ ਕਰ ਹੀ ਚੁੱਕੇ ਹਾਂ, ਜਵਾਬ ਦੇ ਹੀ ਚੁੱਕੇ ਹਾਂ ਵੀ ਇਹਦਾ ਏਜੰਡਾ ਕੀ ਹੋਊ।
ਜੀ ਜੀ ਹੂੰ
ਮੈਂ ਵੀ ਪੁੱਛਿਆ ਵੀ ਅੱਗੇ ਚਲੋ ਭਰਤੀ ਤੋਂ ਗਾਂਹ ਅੱਗੇ ਏਜੰਡਾ ਕੀ ਹੋਊਗਾ, ਉਹ 'ਚ ਵੀ ਉਹ ਜਿਹੜਾ ਹੈਗਾ ਉਹਨਾਂ ਨੇ ਕਿਹਾ ਵੀ ਅਕਾਲੀ ਧੜਿਆਂ ਦੀ ਆਪਸੀ ਏਕਤਾ ਵੀ ਇਹਦਾ ਏਜੰਡਾ ਹੋਊਗਾ, ਤੇ ਖੇਤਰੀ ਪਾਰਟੀ ਦੀ ਮਜ਼ਬੂਤੀ, ਅਕਾਲੀ ਦਲ 'ਚ ਭਾਰੂ ਹੋਏ ਜਿਹੜਾ ਪਰਿਵਾਰਵਾਦ, ਆਪਾਂ ਪਹਿਲਾਂ ਗੱਲ ਕੀਤੀ ਹੈ ਨਾ ਪਰਿਵਾਰਵਾਦ ਦੀ, ਇਹ ਉਹ ਤੋਂ ਮੁਕਤੀ।
ਹੂੰ ਜੀ ਜੀ
ਇਹ ਨਹੀਂ ਹੋਊਗਾ ਵੀ ਬਾਦਲ ਪਰਿਵਾਰ ਆ ਜੀ ਪਿਛਲੇ, ਜੇ ਅਕਾਲੀ ਦਲ ਦੇਖੀਏ ਲਗਨ ਪਿਛਲੇ ਕਈ ਦਹਾਕਿਆਂ ਤੋਂ ਅਕਾਲੀ ਦਲ ਤਾਂ ਪਿੱਛੇ ਚਲਿਆ ਗਿਆ ਨਾ, ਜਦੋਂ ਤੋਂ ਬਾਦਲ ਪਰਿਵਾਰ ਕਾਬਜ਼ ਹੋ ਗਿਆ, ਉਦੋਂ ਤੋਂ ਬਾਦਲ, ਚਾਹੇ ਵੱਡੇ ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਉਸ ਤੋਂ ਬਾਅਦ 2-2.5 ਦਹਾਕੇ ਤਾਂ ਹੁਣ ਸੁਖਬੀਰ ਨੂੰ ਵੀ ਹੋ ਗਏ ਆ ਪਕੜ ਬਣੀ ਨੂੰ, ਜ਼ਿਆਦਾ ਹੀ ਹੋ ਗਏ, 3 ਦਹਾਕਿਆਂ ਦੇ ਕਰੀਬ ਹੀ ਹੋ ਗਿਆ।
ਜੀ ਬਿਲਕੁਲ ਹੂੰ
ਵੀ ਇਹ ਉਹ ਕਹਿੰਦੇ ਇਹ ਨਹੀਂ ਹੋਊਗਾ, ਮਤਲਬ ਇਹ ਪਰਿਵਾਰਵਾਦ ਵਾਲੀ ਇਹ ਤੋਂ ਮੁਕਤੀ ਲਈ ਉਹ ਕਰਾਂਗੇ। ਜਿਹੜੀ ਕਿਸਾਨੀ ਦੇ ਪੰਥਕ ਮਸਲੇ ਨੇ, ਪੰਜਾਬੀਆਂ ਦੇ ਮਸਲੇ ਆ, ਪੰਜਾਬੀਆਂ ਦੇ ਮੁੱਦੇ ਆ ਜਿਹੜੇ ਲੰਬੇ ਸਮੇਂ ਤੋਂ ਲਟਕਦੇ ਆ ਰਹੇ ਆ, ਉਹ ਉਹਨਾਂ ਤੇ ਵੀ ਕੰਮ ਕਰਾਂਗੇ। ਇੱਥੋਂ ਤੱਕ ਉਹ ਕਹਿਤਾ manpreet Ayali ਨੇ ਬਈ ਜਿਹੜੀ ਹੈ ਵੀ ਪੰਥ 'ਚ ਜਾਂ ਪੰਥ ਦੇ ਜਿਹੜਾ ਏਜੰਡਾ, ਜਦੋਂ ਉਹ 'ਤੇ ਤੁਸੀਂ ਕੰਮ ਕਰਦੇ ਹੋ ਤਾਂ ਜਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹੋ ਤਾਂ ਕੁਦਰਤੀ ਹੈ ਕੇਂਦਰ ਨਾਲ ਜਿਹੜਾ ਵੀ ਧਿਰ ਹੋਵੇ ਕੇਂਦਰ 'ਚ, ਉਹਦੇ ਨਾਲ ਟਕਰਾਅ ਵੀ ਬਣਦੇ ਆ।
ਹੂੰ
ਜੇ ਕਿਸਾਨੀ ਦਾ ਮੁੱਦਾ ਹੀ ਹੁਣ ਲਾ ਲਈਏ ਪੰਜਾਬ ਦਾ, ਤਾਂ ਉਹਨਾਂ ਨੇ ਕਿਹਾ ਵੀ ਉਹ ਟਕਰਾਅ ਦੇ ਖਿਲਾਫ ਵੀ ਸੰਘਰਸ਼, ਜਾਂ ਜਿਹੜੀਆਂ ਬਥੇਰੀਆਂ ਜਥੇਦਾਰਾਂ ਦੀਆਂ ਪਹਿਲਾਂ ਕੁਰਕੀਆਂ ਵੀ ਹੋਈਆਂ ਨੇ, ਬੜਾ ਵੱਡਾ ਸੰਘਰਸ਼ ਹੋਇਆ, ਉਹਨੇ ਕਿਹਾ ਵੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਾਂਗੇ।
ਹੂੰ
ਦੇਖੋ ਇਸ ਗੱਲ ਤੇ ਉਹ ਤੁਹਾਨੂੰ ਪਤਾ ਜਜ਼ਬਾਤੀ ਤਾਂ ਹੈਗਾ ਮਨਪ੍ਰੀਤ ਸਿੰਘ ਇਯਾਲੀ, ਔਰ ਖੈਰ ਪੰਜ ਮੈਂਬਰੀ ਕਮੇਟੀ ਵੀ ਸਾਰੀ ਆਪਾਂ ਕਮੇਟੀ ਦੀ ਕੋਈ ਗੱਲ ਕਰਦੇ ਹਾਂ ਕਿਉਂਕਿ ਵਿਅਕਤੀਗਤ ਦੀ ਉਹਦੀ ਨਹੀਂ ਗੱਲ ਬਹੁਤੀ ਕਰਦੇ।
ਹੂੰ
ਮਤਲਬ ਇੱਦਾਂ ਦੇ ਉਹ ਕਈ ਜਿਹੜੇ ਸਵਾਲ ਨੇ ਅਕਸਰ ਲੋਕ ਪੁੱਛਦੇ ਆ।
ਜੀ
ਜਦੋਂ ਤੁਸੀਂ ਪੱਤਰਕਾਰ ਹੋ, ਖਾਸ ਕਰ Manpreet Ayali ਦੇ ਆਪਾਂ ਇਲਾਕੇ ਨਾਲ ਸੰਬੰਧਿਤ ਪੱਤਰਕਾਰ ਆ, ਤਾਂ ਤੁਹਾਨੂੰ ਕੁਦਰਤੀ ਆ ਹੁਣ ਕੈਨੇਡਾ 'ਚ ਵੀ ਵਿਚਰਦੇ ਆ ਤਾਂ ਉੱਥੇ ਲੋਕ ਆਮ ਹੀ ਸਵਾਲ ਪੁੱਛ ਲੈਂਦੇ ਵੀ ਉਹ ਕੀ ਸਰਗਰਮੀ ਹੈ ਜੀ, ਭਵਿੱਖ 'ਚ ਕੀ ਹੋਊਗਾ, ਹਨਾ। ਤੇ ਉਹ ਆ ਜਿਹੜੇ ਕਰੰਟ ਜੇ ਸਵਾਲ ਆ ਜਾਂ ਲੋਕ ਮਨਾਂ ਦੇ ਸਵਾਲ ਜੇ ਆ, ਉਹ ਉਹਨਾਂ ਨਾਲ ਅੱਜ ਮੈਂ ਗੱਲ ਕੀਤੀ ਸੀ।
ਜੀ
ਖੈਰ ਆਪਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ Vasda Punjab ਦਾ ਜਿਹੜਾ ਆਪਣਾ ਹੈਗਾ ਚੈਨਲ, ਇਹ 'ਤੇ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ, ਸਮਾਂ ਲੈ ਕੇ ਨਾ ਜਲਦੀ ਹੋਈ ਉਹਨਾਂ ਨੂੰ, ਕਿਉਂਕਿ ਦਰਸ਼ਕਾਂ ਦੇ ਰੂਬਰੂ ਵੀ ਕਰਾਂਗੇ।
ਜੀ ਬਿਲਕੁਲ ਜੀ
ਇਹ ਉਹਨਾਂ ਨਾਲ ਗੱਲਬਾਤ ਹੋਈ ਹੈ। ਔਰ ਮਜੀਠੀਏ ਤੋਂ ਉਹਨਾਂ ਨੇ ਕਿਹਾ ਵੀ ਮੈਂ ਮਜੀਠੀਏ ਤੋਂ ਅਸੀਂ ਕਿਨਾਰਾ ਹੀ ਰੱਖਾਂਗੇ, ਅਸੀਂ ਪੰਥਕ ਜਿਹੜੀ ਟਕਸਾਲੀ ਪਰਿਵਾਰ ਨੇ ਜਾਂ ਜਿਹੜੀ ਲੋਕਾਂ ਦੀ ਭਾਵਨਾ ਉਹਨੂੰ ਅੱਗੇ ਰੱਖਾਂਗੇ, ਨਾ ਕਿ ਕਿਸੇ ਵਿਅਕਤੀ ਦੀ ਭਾਵਨਾ ਨੂੰ ਅੱਗੇ ਰੱਖਾਂਗੇ।
ਜੀ
ਜੀ
ਬਿਲਕੁਲ ਸਰ, ਇਸ ਦੇ ਨਾਲ ਇੱਕ ਜੁੜਿਆ ਸਵਾਲ ਹੈ ਕਿ ਤਖਤ ਸਾਹਿਬ ਦੇ ਜਥੇਦਾਰ ਦੀ ਤਾਜਪੋਸ਼ੀ ਨੂੰ ਲੈ ਕੇ ਮਰਿਆਦਾ ਨਾ ਰੱਖਣ ਦੇ ਇੱਕ ਮੁੱਦਾ ਉੱਠਿਆ, ਤਾਂ ਉਸ ਤੇ ਕੌਣ-ਕੌਣ ਅੱਗੇ ਆਏ ਨੇ?
ਦੇਖੋ, ਉਹ ਤਾਂ ਲਗਨ ਜੀ ਚਾਹੇ ਸਿੰਘ ਸਾਹਿਬਾਨਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਬਦਲਣ ਜਾਂ ਬਾਦਲ ਦੇ ਸੁਖਬੀਰ ਦੇ ਇਸ਼ਾਰੇ ਤੇ ਬਦਲਣ ਦੀ ਗੱਲ ਹੈ, ਔਰ ਜਾਂ ਮਤਲਬ ਨਵੇਂ ਜਥੇਦਾਰਾਂ ਦੀ ਨਿਯੁਕਤੀ ਹੈ ਜਾਂ ਉਹਨਾਂ ਦੇ ਅਹੁਦਾ ਸੰਭਾਲਣ ਦੀ ਜਿਹੜੀ ਗੱਲ ਹੈ, ਉਹ ਸਾਰੇ ਤੇ ਹੀ ਸਿੱਖ ਸੰਗਤਾਂ 'ਚ ਇੱਕ ਤਰ੍ਹਾਂ ਨਾਲ ਕਾਫੀ ਰੋਸ ਹੈ ਔਰ ਇਹਦਾ ਵਿਰੋਧ ਵੀ ਜਿਹੜਾ ਹੈ ਹੋ ਰਿਹਾ।
ਜੀ
ਇਹ ਇਕੱਲਾ ਪੰਜਾਬ 'ਚ ਹੀ ਨਹੀਂ ਜਾਂ ਦੇਸ਼ 'ਚ ਹੀ ਨਹੀਂ, ਵਿਦੇਸ਼ਾਂ 'ਚ ਬੈਠੇ ਸਿੱਖਾਂ 'ਚ ਵੀ ਰੋਸ ਆ ਵੀ ਇਸ ਤਰ੍ਹਾਂ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਜਾਂ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਿਹੜੀ ਮਹਾਨਤਾ ਹੈ, ਜਥੇਦਾਰ ਦੀ ਕਿਸ ਤਰ੍ਹਾਂ ਨਿਯੁਕਤੀ ਹੁੰਦੀ ਹੈ, ਜਥੇਦਾਰ ਨੂੰ ਕਿਸ ਤਰ੍ਹਾਂ ਜਿਹੜੀ ਹੈ ਅਹੁਦਾ ਜਾਂ ਉਹਨਾਂ ਦੀ ਆਪਣੇ ਕਹਿ ਲਈਏ ਉਹ ਅਹੁਦਾ ਸੰਭਾਲਦੇ ਆ ਜਾਂ ਉਹਨਾਂ ਨੂੰ ਸੇਵਾ ਦਿੱਤੀ ਜਾਂਦੀ ਹੈ, ਜਾਂ ਬਹੁਤ ਸਾਰੀਆਂ ਜਥੇਬੰਦੀਆਂ ਸੰਸਥਾਵਾਂ ਜਿਹੜੀਆਂ ਪੰਥਕ ਜਥੇਬੰਦੀਆਂ ਸੰਸਥਾਵਾਂ ਨੇ ਉਹ ਆ ਕੇ ਦਸਤਾਰ ਭੇਟ ਕਰਦੀਆਂ ਨੇ, ਉਹ ਇੱਕ ਮਰਜ਼ਾਦਾ ਸੀ ਜਿਹਨੂੰ ਮਤਲਬ ਹੁਣ ਤੁਸੀਂ ਦੇਖਿਆ ਕਿ ਕਹਿ ਰਹੇ ਵੀ ਨਾ ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ ਵੀ ਨਾ ਉੱਥੇ ਪੰਥ ਹਾਜ਼ਰ ਹੈ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨੇ, ਤੇ ਰਾਤ ਦੇ ਹਨੇਰੇ 'ਚ ਹੀ ਉਹਨਾਂ ਨੂੰ ਸਹੁੰ ਚੁਕਾਤੀ ਹੈ, ਮਤਲਬ ਸਰੋਪਾ ਭੇਟ ਕਰਤਾ।
ਹੂੰ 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 ਜੀ।
ਉਹ ਇਹ ਤੇ ਕਾਫੀ ਵੱਡਾ ਜਿਹੜਾ ਵਾਦ ਵਿਵਾਦ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਾਬਾ ਬਲਵੀਰ ਸਿੰਘ ਅੱਗੇ ਆਇਆ, ਕਿਉਂਕਿ ਪੰਥ 'ਚ ਨਿਹੰਗ ਸਿੰਘ ਜਥੇਬੰਦੀਆਂ ਦਾ ਬੜਾ ਵੱਡਾ ਸਤਿਕਾਰ ਹੈ।
ਹੂੰ ਜੀ।
ਔਰ ਬਾਬਾ ਬਲਵੀਰ ਸਿੰਘ ਨੇ ਤਾਂ ਸਪਸ਼ਟ ਲਫ਼ਜ਼ਾਂ 'ਚ ਕਿਹਾ ਸੀ ਵੀ ਅਸੀਂ ਕੁਲਦੀਪ ਸਿੰਘ ਜਿਹੜੇ ਗੜਗੱਜ ਹੈਗੇ ਨੇ, ਜਿਨ੍ਹਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸਹੁੰ ਚੁੱਕੀ ਹੈ ਜਥੇਦਾਰ ਵਜੋਂ ਜਾਂ ਅਹੁਦਾ ਸੰਭਾਲਿਆ, ਉਹਨਾਂ ਨੇ ਕਿਹਾ ਸੀ ਅਸੀਂ ਇਹ ਜਿਹੜਾ ਸਮਾਗਮ ਹੋਣ ਹੀ ਨਹੀਂ ਦਿਆਂਗੇ, ਅਸੀਂ ਰੋਕਾਂਗੇ, ਉਹਨਾਂ ਨੇ ਆਵਾਜ਼ ਕੀਤੀ ਸੀ।
ਜੀ।
ਉਹਦੇ ਨਾਲ ਹੀ ਬਾਬਾ ਜਿਹੜੇ ਹੈਗੇ ਨੇ ਦਮਦਮੀ ਟਕਸਾਲ ਦੇ ਮੁਖੀ ਨੇ ਬਾਬਾ ਧੁੰਮਾ ਜੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਇੱਕ 14 ਨੂੰ ਇੱਕ ਪੰਥਕ ਇਕੱਤਰਤਾ ਵੀ ਬੁਲਾਵਾਂਗੇ, ਵੀ ਜੀ 'ਚ ਇਹ ਮੁੱਦਾ ਰੱਖਾਂਗੇ ਸਿੱਖ ਸੰਗਤਾਂ ਅੱਗੇ ਵੀ ਜਿਸ ਤਰ੍ਹਾਂ ਦੀ ਇਹ ਮਰਜ਼ਾਦਾ ਨੂੰ ਢਾਹ ਲਾਈ ਗਈ ਹੈ ਜਾਂ ਠੇਸ ਪਹੁੰਚਾਈ ਗਈ ਹੈ, ਉਸ ਮੁੱਦੇ ਤੇ ਇੱਕ ਪੰਥਕ ਇਕੱਤਰਤਾ ਵੀ ਕਰਨ ਜਾ ਰਹੇ ਆ।
ਜੀ
ਔਰ ਇਹ ਵਾਕਈ ਹੈ ਵੀ ਬਹੁਤ ਸਾਰੇ ਲੋਕਾਂ 'ਚ ਇਹ ਰੋਸ਼ ਜਾਂ ਰੋਸ ਦੀ ਭਾਵਨਾ ਜਿਹੜੀ ਉਹ ਬਣੀ ਹੋਈ ਹੈ। ਔਰ ਅਕਾਲੀ ਦਲ ਕਹਿ ਲਈਏ ਬਾਦਲ ਧੜਾ ਇਸ ਮੁੱਦੇ ਤੇ ਨਿਸ਼ਾਨੇ ਤੇ ਆ। ਅੱਜ ਤੁਸੀਂ ਦੇਖ ਲਓ ਦਰਸ਼ਨ ਸਿੰਘ ਸਵਾਲਕ ਵੀ, ਕਿਉਂਕਿ ਅਕਾਲੀ ਦਲ 'ਚ ਇਕੱਲਾ ਮਜੀਠੀਆ ਨਹੀਂ, ਹੁਣ ਲੁਧਿਆਣੇ 'ਚੋਂ ਹੀ ਲਾ ਲਓ, ਮਾਲਵੇ 'ਚੋਂ ਲਾ ਲਓ, ਸ਼ਰਨਜੀਤ ਸਿੰਘ ਢਿੱਲੋਂ ਆ ਗਿਆ, ਉਹਨੇ ਆ ਕੇ ਕਹਿਤਾ, Manpreet Ayali ਹੈ ਵੱਡੇ ਪੱਧਰ ਤੇ ਹੈ ਨਾ, ਦਰਸ਼ਨ ਸਿੰਘ ਸਵਾਲਕ ਹੈ ਜਿਹੜੇ ਵਿਧਾਇਕ ਹੈ, ਉਹ ਦਾਖੇ ਹਲਕੇ ਤੋਂ ਵੀ ਵਿਧਾਇਕ ਰਹੇ ਆ, ਹੁਣ ਗਿੱਲ ਹਲਕੇ ਤੋਂ ਸਾਬਕਾ ਵਿਧਾਇਕ ਨੇ, ਉਹ ਆ ਗਏ।
ਜੀ ਹੂੰ ਜੀ
ਮੋਗੇ 'ਚ ਤੁਸੀਂ ਲਾ ਲਓ ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਹੈ, ਹੋਰ ਵੀ ਕਈ ਜਥੇਦਾਰ ਨੇ।
ਹੂੰ
ਮਤਲਬ ਇਸ ਮੁੱਦੇ ਤੇ ਸਿੱਖ ਸੰਗਤਾਂ 'ਚ ਹੀ ਨਹੀਂ, ਜਿਹੜੇ ਇਸ ਮੁੱਦੇ ਤੇ ਜਿਹੜੇ ਬਾਦਲ ਧੜੇ ਦੇ ਆਪ ਦੇ ਹੈਗੇ ਲੀਡਰਸ਼ਿਪ ਹੈ, ਉਹਨਾਂ 'ਚ ਵੀ ਇੱਕ ਰੋਸ ਹੈ।
ਜੀ ਹੂੰ
ਔਰ ਇਸ ਮੁੱਦੇ ਤੇ ਟਕਰਾਓ ਦੀ ਸਥਿਤੀ ਜਾਣ ਦੀ ਬਜਾਏ ਜਿਹੜਾ ਇਹ ਧੜਾ ਜਾਂ ਇਹ ਸੁਖਬੀਰ ਬਾਦਲ ਜਾਂ ਉਹਨਾਂ ਦੇ ਨਾਲ ਦੇ ਸਾਥੀ ਲੀਡਰਸ਼ਿਪ ਆ, ਉਹਨਾਂ ਨੂੰ ਜ਼ਰੂਰ ਜਿਹੜੀ ਪੰਥਕ ਜਿਹੜੀ ਆਵਾਜ਼ ਆ ਉਹਨੂੰ ਸੁਣ ਕੇ ਮੁੜਨਾ ਚਾਹੀਦਾ।
ਹੂੰ
ਔਰ ਸਰਬੱਤ ਖਾਲਸਾ ਬੁਲਾਉਣ ਦੀਆਂ ਵੀ ਗੱਲਾਂ ਹੋ ਰਹੀਆਂ ਨੇ, ਉਹ ਸਮਾਂ ਦੱਸੂਗਾ ਵੀ ਇਹ ਗੱਲ ਅੱਗੇ ਕਿੱਥੇ ਕੁ ਤੱਕ ਜਾਂਦੀ ਹੈ, ਉਹ ਸਮਾਂ ਦੱਸੂ ਜੀ।
ਜੀ ਬਿਲਕੁਲ ਸਰ, ਅੱਗੇ ਗੱਲਬਾਤ ਕਰੀਏ ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਮੁੱਦਾ ਉਠਾਇਆ, ਕੀ ਹੈ ਅਸਲੀ ਵਜ੍ਹਾ?
ਲੇਕਿਨ ਉਹ ਤਾਂ ਉਹਨਾਂ ਨੇ ਜਿਹੜਾ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ, ਉਹ 'ਚੋਂ ਜਿਹੜੀਆਂ ਸੂਚੀਆਂ ਨੇ, ਵੋਟਰ ਸੂਚੀਆਂ ਨੇ, ਉਹ ਉਹਨਾਂ ਨੇ ਮੰਗ ਕੀਤੀ ਹੈ ਵੀ ਜਨਵਰੀ 2025 'ਚ ਜਿਹੜੀ ਵੋਟਰ ਸੂਚੀ ਜਾਰੀ ਹੋਈ ਹੈ ਜਾਂ ਆਨਲਾਈਨ ਚੜ੍ਹੀ ਹੈ, ਉਹਨੂੰ ਆਧਾਰ ਬਣਾ ਕੇ ਜਿਹੜੀਆਂ ਇਹ ਚੋਣਾਂ ਕਰਵਾਈਆਂ ਜਾਣ, ਤਾਂ ਕਿ ਸਾਰੇ ਜਿਹੜੇ ਨਵੀਆਂ ਵੋਟਾਂ ਵੀ ਬਣੀਆਂ ਨੇ ਜਾਂ ਨਵੇਂ ਨਾਗਰਿਕ ਨੇ, ਉਹਨਾਂ ਨੂੰ ਵੀ ਵੋਟ ਪਾਉਣ ਦਾ ਅਧਿਕਾਰ ਜਾਂ ਮੌਕਾ ਮਿਲ ਸਕੇ।
ਜੀ ਹੂੰ
ਉਹਨਾਂ ਨੇ ਇਸ ਮੁੱਦੇ ਤੇ ਚੋਣ ਕਮਿਸ਼ਨ ਨਾਲ ਮੰਗ ਪੱਤਰ ਦਿੱਤਾ ਚੋਣ ਕਮਿਸ਼ਨ ਨੂੰ, ਜਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਇਹ ਮੁੱਦਾ ਉਹਨਾਂ ਨੇ ਉਠਾਇਆ।
ਹੂੰ
ਕਿਉਂਕਿ ਪਹਿਲੀ ਜਿਹੜੀ ਇਲੈਕਸ਼ਨ ਆ, ਇਹ ਸੀਗਾ ਵੀ ਸ਼ਾਇਦ ਪੁਰਾਣੀਆਂ ਵੋਟਰ ਸੂਚੀਆਂ ਤੇ ਹੀ ਇਹ ਇਲੈਕਸ਼ਨ ਹੋਵੇ ਜਾਂ ਪੰਚੀ ਸਰਪੰਚੀ ਵਾਲੀਆਂ ਤੇ ਹੀ ਹੋ ਜੇ, ਜਾਂ ਇਹ ਤੋਂ ਪਹਿਲਾਂ ਜਿਹੜੀ 23 ਦੀ ਵੋਟਰ ਸੂਚੀ ਆ ਉਹ ਤੇ ਸੀਗਾ ਵੀ ਸ਼ਾਇਦ ਹੋਵੇ, ਪਰ ਨਹੀਂ, ਇਹ ਮੁੱਦਾ ਉਹਨਾਂ ਨੇ ਉਠਾਇਆ। ਹੁਣ ਦੇਖੋ ਇਹ ਤੇ ਕੀ ਫੈਸਲਾ ਲੈਂਦੀ ਹੈ ਸਰਕਾਰ ਜਾਂ ਚੋਣ ਕਮਿਸ਼ਨ ਕੀ ਫੈਸਲਾ ਲੈਂਦਾ, ਉਹ ਸਮਾਂ ਹੀ ਦੱਸੂਗਾ ਜੀ।
ਸਰ, ਈਡੀ ਵੱਲੋਂ ਵੱਡੀ ਕਾਰਵਾਈ ਹੋਈ ਹੈ, ਸੁਖਪਾਲ ਸਿੰਘ Khaira ਦੀ ਕੋਠੀ ਕੁਰਕ ਕਰਨ ਦਾ ਹੁਕਮ ਹੋਇਆ, ਕੀ ਹੈ ਮਾਮਲਾ?
ਲਗਨ ਦੇਖੋ, ਇਹ 'ਚ ਜਿਹੜਾ ਅੱਜ ਸੁਖਪਾਲ ਖਹਿਰਾ ਨੂੰ ਵੀ ਇਹ ਗੱਲ ਦਾ ਅੱਜ ਹੀ ਪਤਾ ਲੱਗਿਆ। ਉਹ ਕਹਿ ਰਿਹਾ ਸੀ ਵੀ ਮੈਨੂੰ ਵੀ ਮੀਡੀਆ ਤੋਂ ਪਤਾ ਲੱਗਿਆ ਵੀ ਈਡੀ ਨੇ ਜਿਹੜੀ ਉਹਨਾਂ ਦੀ ਚੰਡੀਗੜ੍ਹ ਕੋਠੀ ਹੈ, ਕਿਉਂਕਿ ਪਿਛਲੇ ਸਮੇਂ ਤੁਹਾਨੂੰ ਯਾਦ ਹੋਊਗਾ ਕਿ ਇੱਕ ਡਰੱਗ ਸਮਗਲਰ ਨਾਲ ਕਾਫੀ ਪੁਰਾਣਾ ਕੇਸ ਆ ਜੀ, ਜਿਹੜੇ ਉਹਦੇ ਤਾਰ ਜੋੜੇ ਗਏ ਸੀ। ਹੈ ਤਾਂ ਇਹੀ ਹੈ ਵੀ ਉਹ 'ਚ ਕੋਈ ਸਿਆਸੀ, ਇਹਦੇ ਪਿੱਛੇ ਇਹਦੀ ਪਿੱਠ ਭੂਮੀ ਤੇ ਸਿਆਸੀ ਰੰਜਿਸ਼ ਜਾਂ ਸਿਆਸੀ ਦਬਾਅ ਹੇਠ ਹੀ ਉਹ ਮਾਮਲਾ ਦਰਜ ਹੋਇਆ ਸੀ ਉਸ ਸਮੇਂ।
ਹੂੰ
ਬਾਅਦ 'ਚ ਫਿਰ ਹਾਲਾਂਕਿ ਉਦੋਂ ਮੁੱਖ ਮੰਤਰੀ ਭਗਵੰਤ ਮਾਨ, ਜਦੋਂ ਖਹਿਰਾ ਇੱਧਰ ਸੀਗਾ ਆਮ ਆਦਮੀ ਪਾਰਟੀ 'ਚ ਜਾਂ ਵਿਰੋਧੀ ਧਿਰ ਦਾ ਨੇਤਾ ਵੀ ਰਿਹਾ ਖਹਿਰਾ, ਸੁਖਪਾਲ ਖਹਿਰਾ, ਉਦੋਂ ਭਗਵੰਤ ਮਾਨ ਇਸ ਮੁੱਦੇ ਤੇ ਮਤਲਬ ਖਹਿਰਾ ਦੇ ਹੱਕ 'ਚ ਸੀ। ਜਦੋਂ ਹੁਣ ਤੁਹਾਨੂੰ ਪਤਾ ਕਿ ਗ੍ਰਿਫਤਾਰੀ ਵੀ ਇਸ ਸਰਕਾਰ ਦੇ ਦੌਰਾਨ ਹੀ ਪਈ ਹੈ ਉਹ ਉਸ ਮਾਮਲੇ 'ਚ, ਫਿਰ ਲੰਬਾ ਸਮਾਂ ਉਹ ਜੇਲ੍ਹ ਵੀ ਕੱਟ ਕੇ ਆਏ ਆ।
ਹੂੰ
ਪਰ ਉਹ ਹੁਣ ਜਿਹੜਾ ਈਡੀ ਨੇ ਉਹ ਮਾਮਲਾ ਹੈ ਜਾਂ ਜਿਸ ਤਰ੍ਹਾਂ ਦੀਆਂ ਮਤਲਬ ਇਹ 'ਚ ਕਿਉਂਕਿ ਰਿਕਵਰੀਆਂ ਜਾਂ ਪੈਸੇ ਦੇ ਲੈਣ ਦੇਣ ਜਾਂ ਹੋਰ ਇਸ ਇਸ਼ੂ ਤੇ ਜਿਹੜੀ ਆ ਉਹ ਈਡੀ ਜਾਂਚ ਕਰਦੀ, ਉਹ 'ਚ ਜਿਹੜੀ ਆ ਉਹ ਕੁਰਕ ਦੇ ਆਰਡਰ ਹੋਏ ਆ। ਔਰ ਇਹ ਮੀਡੀਆ ਤੋਂ ਹੀ ਸੁਖਪਾਲ ਖਹਿਰਾ ਕਹਿ ਰਿਹਾ ਸੀ ਮੈਨੂੰ ਗੱਲ ਦਾ ਪਤਾ ਲੱਗਿਆ, ਔਰ ਉਹਨਾਂ ਨੇ ਦੋਸ਼ ਲਾਇਆ ਕਿ ਜਿਹੜੀ ਕੇਂਦਰ ਵੀ ਹੈ, ਭਗਵੰਤ ਮਾਨ ਸਰਕਾਰ ਤਾਂ ਉਹ ਅਕਸਰ ਤੁਹਾਨੂੰ ਪਤਾ ਨਿਸ਼ਾਨੇ ਤੇ ਲਈ ਰੱਖਦਾ।
ਹੂੰ ਹੂੰ
ਸਭ ਤੋਂ ਵੱਧ ਜੇ ਦੇਖੀਏ ਤਾਂ ਪੰਜਾਬ ਦੇ ਮੁੱਦਿਆਂ ਨੂੰ, ਮਸਲਿਆਂ ਨੂੰ ਲੈ ਕੇ ਜਿੰਨੀ ਪਹਿਰੇਦਾਰੀ ਖਹਿਰਾ ਸਾਹਿਬ ਕਰਦੇ ਨਜ਼ਰ ਆਉਂਦੇ, ਸ਼ਾਇਦ ਘੱਟ ਹੀ ਕੋਈ ਹੈਗਾ ਲੀਡਰ ਜਿਹੜਾ ਲੜਦਾ ਹੋਵੇ।
ਜੀ।
ਔਰ ਇਸ ਮੁੱਦੇ ਤੇ ਉਹ ਜਿਹੜੀ ਮੌਜੂਦਾ ਭਗਵੰਤ ਮਾਨ ਸਰਕਾਰ ਹੈ ਜਾਂ ਮੰਤਰੀ ਹੈ ਜਾਂ ਸਿਸਟਮ ਹੈ ਜਾਂ ਤਾਣਾ ਬਾਣਾ, ਤਾਂ ਉੱਤੇ ਅਕਸਰ ਉਹ ਤੁਹਾਨੂੰ ਪਤਾ ਕਿ ਸ਼ਬਦੀ ਵਾਰ ਜਾਂ ਉਹਨੂੰ ਕਟਹਿਰੇ 'ਚ ਵੀ ਖੜਾ ਕਰਦਾ ਹੁੰਦਾ ਮੁੱਦਿਆਂ ਨੂੰ ਲੈ ਕੇ ਸਰਕਾਰ ਨੂੰ।
ਹੂੰ ਬਿਲਕੁਲ।
ਤੇ ਉਹਨੇ ਇਹਦੇ ਨਾਲ ਹੀ ਕਿਹਾ ਵੀ ਜਿਹੜੀ ਕੇਂਦਰ ਦੀ ਵੀ ਮੋਦੀ ਸਰਕਾਰ ਹੈ ਵੀ ਉਹ ਵੀ ਭਗਵੰਤ ਮਾਨ ਸਰਕਾਰ ਦੇ ਰਾਹ ਤੇ ਹੀ ਜਾਂ ਉਸ ਰਸਤੇ ਹੀ ਚੱਲ ਕੇ ਉਹਨੂੰ ਨਜਾਇਜ਼ ਜਿਹੜਾ ਨਿਸ਼ਾਨਾ ਬਣਾ ਰਹੀ ਹੈ। ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਜਾਂਚ ਏਜੰਸੀਆਂ, ਚਾਹੇ CBI ਹੈ ਜਾਂ ED ਹੈ ਜਾਂ ਹੋਰ ਏਜੰਸੀਆਂ ਨੇ, ਉਹਨਾਂ ਨੂੰ ਕੇਂਦਰ ਜਿਹੜਾ ਮਤਲਬ ਆਪਣੇ ਸਿਆਸੀ ਵਿਰੋਧੀਆਂ ਨੂੰ ਦਬਾਉਣ ਲਈ ਵਰਤ ਰਿਹਾ, ਇਹ ਦੋਸ਼ ਵੀ ਉਹਨੇ ਲਾਏ ਆ। ਜੀ।
ਸਰ, ਅੱਗੇ ਗੱਲਬਾਤ ਕਰੀ ਤਾਂ ਦੇਸ਼ 'ਚ ਹਵਾ ਦੇ ਪ੍ਰਦੂਸ਼ਣ ਵਧਣ ਦਾ ਮੁੱਦਾ ਉੱਠਿਆ, ਤਾਂ ਨਵੇਂ ਸਰਵੇ ਰਿਪੋਰਟਾਂ ਕੀ ਕਹਿ ਰਹੀਆਂ ਨੇ?
ਲਗਨ ਜੀ, ਇਹ ਤੁਹਾਡਾ ਬੜਾ ਵਧੀਆ ਸਵਾਲ ਹੈਗਾ। ਸਵਾਲ ਦੇਖੋ, ਸਿਆਸੀ ਚਰਚਾ ਤਾਂ ਆਪਾਂ ਹਰ ਰੋਜ਼ ਕਰੀ ਜਾਂਦੇ ਹਾਂ, ਕਿਉਂਕਿ ਲੀਡਰ ਇਹ ਤੇ ਨਿੱਜਵਾਦ, ਪਦਾਰਥਵਾਦ, ਕਹਿਣੀ ਕਰਨੀ, ਕੁਛ ਇਹ ਜਿਹਾ ਤਾਂ ਲੀਡਰਸ਼ਿਪ 'ਚ ਰਿਹਾ ਹੀ ਨਹੀਂ, ਨਾ ਹੀ ਰਾਜਨੀਤਿਕ ਪਾਰਟੀਆਂ 'ਚ ਕੁਛ ਇੱਦਾਂ ਦਾ ਨਜ਼ਰ ਆਉਂਦਾ ਹੈ ਨਾ, ਨਾ ਕਿਸੇ ਲੀਡਰ ਦਾ ਕਿਰਦਾਰ ਹੀ ਕਹਿ ਲਈਏ ਆਪਾਂ ਹੈ ਨਾ, ਮਤਲਬ ਜਿਹੜਾ ਪੰਜਾਬ ਦੇ ਪੱਖ 'ਚ ਜਾਂ ਲੋਕ ਪੱਖ 'ਚ ਖੜਾ ਹੋਵੇ।
ਜੀ। ਹੂੰ
ਔਰ ਸਭ ਤੋਂ ਵੱਡੀ ਜੇ ਦੇਖੀਏ ਤਾਂ ਇਹ ਲੀਡਰਾਂ ਦੀ ਕੁਤਾਹੀ ਕਹਿ ਲਓ ਜਾਂ ਸਰਕਾਰਾਂ ਦੀ ਕੁਤਾਹੀ ਹੈ ਜਿਹੜੀ ਸਾਡਾ ਹਵਾ, ਪਾਣੀ ਇਹ ਪ੍ਰਦੂਸ਼ਿਤ ਹੋ ਗਿਆ, ਸਾਡੇ ਦਰਿਆਵਾਂ ਦਾ ਪਾਣੀ ਪ੍ਰਦੂਸ਼ਿਤ ਹੋ ਗਿਆ।
ਇਹ ਬੜਾ ਵੱਡਾ ਮੁੱਦਾ, ਅਸਲੀ ਤਾਂ ਜ਼ਿੰਦਗੀ ਨਾਲ, ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਮੁੱਦਾ ਤਾਂ ਇਹੀ ਹੈ।
ਬਿਲਕੁਲ। ਹੂੰ।
ਸਾਰੀਆਂ ਸਿਆਸੀ ਪਾਰਟੀਆਂ ਦੇ ਏਜੰਡੇ 'ਚ ਚਾਹੀਦੇ ਆ ਮੁੱਦੇ ਵੀ ਅਸੀਂ ਹਵਾ ਨੂੰ ਕਿਵੇਂ ਸੋਧਣਾ, ਪਾਣੀ ਨੂੰ ਕਿਵੇਂ ਸੋਧਣਾ, ਕਿਉਂਕਿ ਲੋਕਾਂ ਨੇ ਤਾਂ ਹਵਾ ਪਾਣੀ ਨਾਲ ਹੀ ਜਿਉਣਾ ਨਾ।
ਜੀ ਬਿਲਕੁਲ।
ਉਹ ਕਿਸੇ ਪਾਰਟੀ ਦੇ, ਸਿਆਸੀ ਪਾਰਟੀ ਦੇ ਏਜੰਡੇ 'ਚ ਹੀ ਹੈ ਨਹੀਂ।
ਹੂੰ।
ਗੱਲ ਕਰ ਲਈਏ ਆਪਾਂ, ਤੁਸੀਂ ਦੇਖੋ ਇਹ ਇੱਕ ਵੱਡਾ ਮੁੱਦਾ, ਵੱਡਾ ਇਸ਼ੂ ਹੈ। ਜਿਹੜੀ ਇੱਕ ਕੋਈ ਇੰਟਰਨੈਸ਼ਨਲ ਸੰਸਥਾ ਮੈਂ ਅੱਜ ਪੜ੍ਹ ਰਿਹਾ ਸੀ, ਜਿਹਨੇ ਇੱਕ ਸਰਵੇ ਕੀਤਾ ਪੂਰੀ ਦੁਨੀਆ ਦਾ, ਉਹ 'ਚ 20 ਸ਼ਹਿਰਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਵੀ ਜਿਨ੍ਹਾਂ 'ਚ ਪ੍ਰਦੂਸ਼ਣ ਬਹੁਤ ਜ਼ਿਆਦਾ ਅਲੱਗ-ਅਲੱਗ ਦੇਸ਼ਾਂ ਦੇ।
ਜੀ।
ਉਹ 'ਚ 13, ਤੁਸੀਂ ਸੁਣ ਕੇ ਹੈਰਾਨ ਹੋਗੇ, 13 ਇੰਡੀਆ ਦੇ
ਹੂੰ।
ਸ਼ਹਿਰ ਜਿਹੜੇ ਜਿੱਥੇ ਜਿਹੜੀ ਹਵਾ ਦੀ ਗੁਣਵੱਤਾ ਹੈਗੀ ਆ ਉਹ ਬਹੁਤ ਪੂਅਰ ਕਹਿ ਲਈਏ ਆਪਾਂ ਹੈਗੀ ਆ,
ਜੀ।
ਕਿਉਂਕਿ ਸਾਹ ਲੈਣ ਯੋਗ ਹੈ ਨਹੀਂ। ਸਭ ਤੋਂ ਵੱਧ ਪ੍ਰਦੂਸ਼ਿਤ ਜਿਹੜਾ ਇਸ ਮੁੱਦੇ ਤੇ ਸ਼ਹਿਰ ਹੈ, ਹਵਾ ਜਿੱਥੇ ਪ੍ਰਦੂਸ਼ਿਤ ਹੈ, ਉਹ ਦਿੱਲੀ ਦਿਖਾਇਆ ਇਸ ਸਾਲ।
ਹੂੰ।
ਤੁਸੀਂ ਦੇਖੋ ਜੇ ਦੇਸ਼ ਦੀ ਰਾਜਧਾਨੀ 'ਚ ਇਹ ਹਾਲਾਤ ਨੇ, ਔਰ ਫਿਰ ਆਮ ਦੇਸ਼ ਦੇ ਕੀ ਹਾਲਾਤ ਹੋਣਗੇ।
ਹੂੰ। ਬਿਲਕੁਲ।
ਹਾਲਾਂਕਿ ਤੁਸੀਂ ਦੇਖਦੇ ਹੋਗੇ ਹਮੇਸ਼ਾ ਇਹ ਮੁੱਦਾ ਉੱਠਦਾ ਕਿ ਦੇਖੋ ਜਦੋਂ ਪਰਾਲੀ ਨੂੰ ਪੰਜਾਬ 'ਚ ਅੱਗ ਲੱਗਦੀ ਹੈ ਤਾਂ ਇਹਦਾ ਧੂੰਆਂ ਜਿਹੜਾ ਦਿੱਲੀ ਜਾਂਦਾ। ਇਹ ਬੜਾ ਵੱਡਾ ਮੁੱਦਾ ਵੀ ਬਣਿਆ ਰਿਹਾ ਤੇ ਸਿਆਸੀ ਧਿਰਾਂ ਇੱਕ ਦੂਜੇ ਨੂੰ ਨਿਸ਼ਾਨਾ ਵੀ ਬਣਾਉਂਦੀਆਂ ਰਹੀਆਂ ਨੇ।
ਹੂੰ। ਜੀ।
ਪਰ ਇਹ ਦੇਖੋ, ਇਹ ਗੱਲ ਤਾਂ ਲਗਨ ਧਿਆਨ ਦੇਣਾ ਪਊਗਾ, ਜਿਹੜੀਆਂ ਜਿਸ ਹਿਸਾਬ ਨਾਲ ਹੁਣ ਸਤਲੁਜ ਦਰਿਆ ਦੇ ਨਾਲ ਨਾਲ ਤੁਸੀਂ ਚਲੇ ਜਾਓ, ਤੁਸੀਂ ਦੇਖੋ ਕਿੰਨੇ ਚਿਰ ਦਾ ਮੁੱਦਾ, 7 ਸਾਲ ਤਾਂ ਮੈਨੂੰ, ਮਤਲਬ ਮੈਂ ਇੱਕ ਸਟੋਰੀ ਕੀਤੀ ਸੀ ਕੱਲ੍ਹ ਕੇ ਪਰਸੋਂ ਆ ਗਈ ਸਾਹਮਣੇ,
ਜੀ।
ਜਿਹੜੀ ਉਹ ਮੈਂ ਦੇਖਦਾ ਪਿਆ ਸੀ ਕਿ 7 ਸਾਲ ਤਾਂ ਉਹ ਹੋ ਗਏ, ਮਤਲਬ 7 ਸਾਲ 10 ਸਾਲ ਹੋ ਗਏ, ਉਹ ਪਾਣੀ ਉਵੇਂ ਗੰਦਾ ਵਹੀ ਜਾਂਦਾ ਹੈ ਨਾ, ਫੈਕਟਰੀਆਂ ਦਾ, ਆਪਣੀਆਂ ਡੇਅਰੀਆਂ ਦਾ, ਲੁਧਿਆਣੇ ਦੇ ਈਵਨ ਸੀਵਰੇਜ ਦਾ ਵੀ ਕਹਿ ਸਕਦੇ ਹਾਂ ਵੀ ਗੰਦਾ ਪਾਣੀ ਜਿਹੜਾ ਸਤਲੁਜ 'ਚ ਪਈ ਜਾਂਦਾ, ਨਾਲ ਨਾਲ ਲੋਕ ਬਿਮਾਰੀਆਂ ਦਾ, ਇੱਥੋਂ ਤੱਕ ਕਿ ਪਸ਼ੂ ਵੀ ਜਿਹੜੇ ਨੇ ਬਿਮਾਰੀਆਂ ਕਰਕੇ, ਘਾਤਕ ਬਿਮਾਰੀਆਂ ਕਰਕੇ ਮਰੇ ਨੇ।
ਹੂੰ। ਜੀ।
ਈਵਨ ਜਿਹੜੇ ਦਰਿਆਵਾਂ ਦੇ ਕੰਢੇ ਜਿਹੜੇ ਦਰਖਤ ਸੀ, ਦਰਖਤਾਂ ਤੇ ਜਿਹੜੇ ਪੰਛੀ ਰਹਿੰਦੇ ਸੀ, ਜੇ ਉਹਨਾਂ ਲੋਕਾਂ ਨਾਲ ਤੁਸੀਂ ਗੱਲ ਕਰੋ ਨਾ ਜਾ ਕੇ, ਉਹ ਕਹਿੰਦੇ ਪੰਛੀ ਵੀ ਮਰ ਗਏ
ਹੂੰ। ਹੂੰ। ਜੀ।
ਪਾਣੀ, ਕਿਉਂਕਿ ਪਾਣੀ ਤਾਂ ਉੱਥੋਂ ਹੀ ਪੀਣਾ ਨਾ।
ਬਿਲਕੁਲ, ਬਿਲਕੁਲ।
ਮਤਲਬ ਇਹਦਾ ਐਡਾ ਮਾੜਾ ਅਸਰ ਪਿਆ। ਫਿਰ ਤੁਸੀਂ ਇੱਕ ਹੋਰ ਵੱਡੀ ਗੱਲ ਜਿਹੜੀ ਆਪਾਂ ਕਰ ਸਕਦੇ ਹਾਂ ਕਿ ਜਦੋਂ ਦਰਿਆਵਾਂ 'ਚੋਂ ਹੁਣ ਜਿਹੜੀਆਂ ਉਹ ਲਾ ਕੇ ਜਿਹੜੀਆਂ ਮਸ਼ੀਨਾਂ ਲਾ ਕੇ ਰੇਤਾ ਕੱਢਦੇ ਆ ਥੱਲੇ ਤੱਕ ਡੂੰਘਾ, ਉਹ ਕਿਹੜੀਆਂ ਮਸ਼ੀਨਾਂ ਨੇ ਜਿਹੜੀਆਂ ਥੱਲੇ ਤੱਕ ਵਰਮਾ ਜਿਹਾ ਚੱਲਦਾ ਹੇਠਾਂ ਤੱਕ 20-20 30-30 ਫੁੱਟ ਤੱਕ, ਉਹ ਵਰਮੇ ਨਾਲ ਜਿਹੜਾ ਇਹ ਪਾਣੀ ਹੈ, ਇਹ ਗੰਦਾ ਪਾਣੀ ਦਰਿਆਵਾਂ ਦਾ ਥੱਲੇ ਵੀ ਚਲਿਆ ਗਿਆ ਧਰਤੀ 'ਚ, ਮਤਲਬ ਸਿੱਧਾ ਹੀ ਸੁੱਟਿਆ ਗਿਆ।
ਹੂੰ। ਜੀ, ਜੀ। ਬਿਲਕੁਲ।
ਉਹਦੇ ਨਾਲ ਆਸ-ਪਾਸ ਦੇ ਜਿਹੜੇ ਨਲਕਿਆਂ ਦਾ ਜਾਂ ਮੋਟਰਾਂ ਦਾ ਪਾਣੀ ਤਾਂ ਹੁਣ ਪੀਣ ਯੋਗ ਹੀ ਹੈ ਨਹੀਂ।
ਹੂੰ।
ਈਵਨ ਉਹ ਗੰਦੇ ਪਾਣੀ ਨਾਲ ਤਿਆਰ ਹੋਏ ਹੋਏ ਜਿਹੜੀਆਂ ਸਬਜ਼ੀਆਂ ਨੇ ਜਾਂ ਆਪਣੀ ਜਿੰਸਾਂ ਨੇ, ਉਹ ਵੀ ਲੋਕ ਜਿਹੜੀ ਆਪਣੇ ਜੀਵਨ ਤੇ ਮਾਰੂ ਅਸਰ ਹੀ ਪਾਉਂਦੀਆਂ।
ਜੀ।
ਬਿਲਕੁਲ।
ਰਾਜਨੀਤਿਕ ਮੁੱਦਿਆਂ ਨਾਲੋਂ ਜਾਂ ਹੋਰ ਮੁੱਦਿਆਂ ਨਾਲੋਂ ਇਹ ਅੱਜ ਤੁਸੀਂ ਬੜਾ ਵੱਡਾ ਮੁੱਦਾ ਉਠਾਇਆ, ਇਹ ਇਹਨਾਂ ਤੇ ਅਸਰ ਕਰਨ ਦੀ ਇਹ ਤੇ ਸਭ ਤੋਂ ਜ਼ਰੂਰੀ ਹੈ।
ਜੀ ਬਿਲਕੁਲ।
ਤਾਂ ਕਿ ਲੋਕਾਂ ਨੂੰ ਇੱਕ ਸ਼ੁੱਧ ਹਵਾ 'ਚ ਲੋਕ ਸਾਹ ਲੈ ਸਕਣ, ਸ਼ੁੱਧ ਪਾਣੀ ਪੀ ਸਕਣ, ਤੇ ਇਹ ਸਭ ਤੋਂ ਵੱਡਾ ਮੁੱਦਾ। ਪਰ ਇਹ 'ਚ ਅਸੀਂ ਜਾਂ ਸਾਡੀਆਂ ਜਿਹੜੀਆਂ ਪਾਰਟੀਆਂ ਨੇ, ਇਕੱਲੀਆਂ ਰਾਜਨੀਤਿਕ ਪਾਰਟੀਆਂ ਜਾਂ ਸਰਕਾਰਾਂ ਹੀ ਨਹੀਂ ਜ਼ਿੰਮੇਵਾਰ, ਇਹ 'ਚ ਅਸੀਂ ਵੀ ਜ਼ਿੰਮੇਵਾਰ ਹਾਂ।
ਬਿਲਕੁਲ।
ਅਸੀਂ ਵੀ ਆਪਣੇ ਘਰਾਂ ਦਾ ਜਿਹੜਾ ਗੰਦਾ ਪਾਣੀ ਹੈ ਜਾਂ ਹੋਰ ਆ, ਉਹ ਸਿੱਧੇ ਖੂਹੀਆਂ ਪੱਟ ਕੇ ਥੱਲੇ ਹੀ ਡੋਲ੍ਹਿਆ ਹੋਇਆ ਬਹੁਤੇ ਲੋਕਾਂ ਨੇ, ਉਹ ਅਸੀਂ ਵੀ ਜ਼ਿੰਮੇਵਾਰ ਹਾਂ।
ਹੂੰ ਜੀ
ਸਾਡੇ ਵੀ ਜੇ ਪਾਣੀ ਦੀ ਉਹ ਹੁੰਦੀ ਆ ਤਾਂ ਜਿਹਦੇ ਘਰ 'ਚ ਟੂਟੀ ਲੱਗੀ ਹੋਈ ਆ, ਉਹ ਫਿਰ ਉਹ ਟੂਟੀ ਵਾਲੀ ਜਿਹੜੀ ਉਹ ਬੰਦ ਕਰਨ ਵਾਲਾ ਢੱਕਣ ਹੀ ਪੱਟ ਦਿੰਦੇ ਆ, ਸਿੱਧੀ ਚੱਲੀ ਜਾਂਦੀ ਜਿੰਨਾ ਚਿਰ ਪਾਣੀ ਆਉਂਦਾ ਸਰਕਾਰੀ, ਕਿਉਂਕਿ ਕਿਹੜਾ ਕੋਈ ਬਿੱਲ ਦੇਣਾ ਹੈ ਨਾ।
ਬਿਲਕੁਲ।
ਇਹਦੇ ਲਈ ਸਾਨੂੰ ਵੀ ਸੋਚਣਾ ਪਊਗਾ, ਜੇ ਕਿਸੇ ਦੀ ਟੂਟੀ ਖੁੱਲ੍ਹੀ ਆ ਤਾਂ ਚੱਲੀ ਜਾਂਦੀ ਹੈ ਨਾ।
ਹੂੰ
ਇਹ ਸਾਰੇ ਮੁੱਦੇ ਤੇ ਸਾਨੂੰ ਪਾਣੀ ਬਚਾਉਣ ਲਈ, ਹਵਾ ਬਚਾਉਣ ਲਈ, ਫਿਰ ਤੁਸੀਂ ਦੇਖਿਆ ਕਿ ਲੱਖਾਂ ਦਰਖਤ ਪੱਟ ਦਿੰਦੇ ਆ ਜੀ ਰੋਡ ਬਣਾਉਣਾ, ਨਵੇਂ ਲਾਉਣ ਦਾ ਕੋਈ ਸਾਧਨ ਹੈ ਨਹੀਂ, ਨਾ ਨਵੇਂ ਲੱਗਦੇ ਹੀ ਆ ਉਸ ਰੂਪ 'ਚ।
ਹੂੰ
ਤੁਸੀਂ ਵੱਡੀ ਗੱਲ ਇੱਕ ਪਿੱਛੇ ਜਿਹੇ ਇਸ਼ੂ ਉੱਠਿਆ ਸੀਗਾ ਬੇਟ ਇਲਾਕੇ 'ਚ, ਜਿਹੜੇ ਮਤਲਬ ਦਰਿਆ ਦੇ ਕਿਨਾਰੇ ਕਿਨਾਰੇ ਸਰਕਾਰੀ ਜ਼ਮੀਨਾਂ ਪਈਆਂ ਨੇ ਜੰਗਲਾਤ ਮਹਿਕਮੇ ਦੀਆਂ, ਉਹ 'ਚ ਪਤਾ ਨਹੀਂ ਕਿੰਨੇ ਕਿੰਨੇ ਵਾਰੀ ਇਹ ਜੰਗਲਾਤ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਬੂਟੇ ਲਾ ਕੇ ਪੱਟ ਦਿੰਦੇ ਆ ਹਵਾ 'ਚ ਹੀ,
ਹੂੰ ਹੂੰ
ਮਤਲਬ ਪਾ ਦਿੰਦੇ ਆ ਖਾਤੇ 'ਚ ਸਰਕਾਰੀ ਵੀ ਜੀ ਇੰਨੇ ਅਸੀਂ ਬੂਟੇ ਲਾ ਤੇ ਉਹ ਆ ਕਰਤਾ, ਉਹ ਮਤਲਬ ਉਹ ਲੱਗਦੇ ਹੈ ਨਹੀਂ ਕਿਤੇ। ਬਹੁਤ ਸਾਰੀਆਂ ਜਿਹੜੀਆਂ ਜੰਗਲਾਤ ਮਹਿਕਮੇ ਦੀਆਂ ਜ਼ਮੀਨਾਂ ਵੀ ਕਬਜ਼ੇ ਹੇਠ ਆ, ਉਹ ਛਡਾਉਣ ਲਈ ਬਥੇਰੇ ਵਾਰੀ ਯਤਨ ਹੋਏ, ਫਿਰ ਨੱਪ ਨੁੱਪ ਲੈਂਦੇ ਆ ਲੋਕ, ਦੱਬ ਲੈਂਦੇ ਆ।
ਕਾਗਜ਼ਾਂ 'ਚ ਹੀ ਕਰ। ਹੂੰ ਹੂੰ
ਇਹ ਕਹਿਣ ਤੋਂ ਭਾਵ ਹੈ ਇਹ ਸਭ ਤੋਂ ਅਹਿਮ ਏਜੰਡਾ ਤਾਂ ਇਹ ਹੈ, ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਜੀ।
ਬਿਲਕੁਲ ਸਰ, ਤੁਸੀਂ ਜੁੜੇ, ਤੁਸੀਂ ਸਾਰੇ ਵਿਸ਼ਿਆਂ ਤੇ ਬੜੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ, ਤਾਂ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਕੱਲ੍ਹ ਤੁਹਾਡੇ ਨਾਲ ਫਿਰ ਜੁੜਾਂਗੇ ਕਿਸੇ ਨਾ ਕਿਸੇ ਨਵੇਂ ਮੁੱਦੇ ਦੇ ਨਾਲ।
ਧੰਨਵਾਦ ਲਗਨ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦੇ ਤੇ ਚਰਚਾ ਕੀਤੀ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਅਜਿਹੇ ਮੁੱਦੇ ਲੈ ਕੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।